ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਕਿ ਸਾਰੇ ਫਰੈਂਡਸ ਬਹੁਤ ਵਧੀਆ ਹੋਣਗੇ। ਅੱਜ ਮੈਂ ਟੂਰ ਕਰਵਾਉਣ ਲੱਗੀ ਹਾਂ ਬੱਚਿਆਂ ਦੇ ਰੂਮ ਦਾ। ਦਿਖਾਵਾਂਗੀ, ਡਿਟੇਲ 'ਚ ਦੱਸਾਂਗੀ ਕਿੱਦਾਂ ਇਹਨੂੰ ਡੈਕੋਰ ਕੀਤਾ ਮੈਂ, ਕਿੱਦਾਂ ਔਰ ਕਿਹੜੀ ਚੀਜ਼ ਕਿੱਥੇ ਰੱਖੀ ਹੈ, ਸੈੱਟ ਕੀਤੀ ਹੈ ਕਿੱਦਾਂ, ਉਹ ਮੈਂ ਸਾਰਾ ਅੱਜ ਵੀਡੀਓ ਵਿੱਚ ਸ਼ੇਅਰ ਕਰਾਂਗੀ। ਉਮੀਦ ਕਰਦੀ ਹਾਂ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆਜੋ ਹੁਣ ਵੀਡੀਓ ਸਟਾਰਟ ਕਰਦੇ ਹਾਂ। ਇਹ ਬੈੱਡਰੂਮ ਹੈ ਔਰ ਇਹ ਬੱਚਿਆਂ ਦਾ ਰੂਮ ਹੈ, ਮੈਂ ਤੁਹਾਨੂੰ ਦਿਖਾ ਦਿੰਨੀ ਹਾਂ। ਇਹ ਬੈੱਡਰੂਮ ਆ ਔਰ ਇਹ ਬੱਚਿਆਂ ਦਾ ਬੈੱਡਰੂਮ ਆ। ਇੱਥੇ ਅੰਦਰ ਐਂਟਰੀ ਕਰਦਿਆਂ ਹੀ ਇੱਥੇ ਇੱਕ ਪਲਾਂਟ ਰੱਖਿਆ ਮੈਂ। ਇਹ ਓਰੀਜਨਲ ਹੈ, ਆਰਟੀਫਿਸ਼ਲ ਨਹੀਂ ਹੈ। ਇਹਦਾ ਨਾਮ ਨਹੀਂ ਪਤਾ ਮੈਨੂੰ। ਇੱਥੇ ਪ੍ਰਿੰਟਰ ਹੈ, ਪ੍ਰਿੰਟਰ ਰੱਖਿਆ। ਇਹ ਮਿੱਟੀ ਬਹੁਤ ਪੈਂਦੀ ਹੈ ਤਾਂ ਇਹਨੂੰ ਮੈਂ ਕਵਰ ਕਰਕੇ ਰੱਖਿਆ ਹੋਇਆ ਟਾਵਲ ਦੇ ਨਾਲ। ਔਰ ਇੱਧਰ ਬੋਰਡ ਲਗਾਇਆ ਹੋਇਆ। ਔਰ ਕੁਝ ਕੁਝ ਚੀਜ਼ਾਂ ਨਾ ਇੱਥੇ ਸਾਡੇ ਘਰ ਵਿੱਚ ਇੱਦਾਂ ਦੀਆਂ ਨੇ ਜੋ ਕੰਪਨੀ ਦਾ ਮਤਲਬ ਲੋਗੋ ਲੱਗਿਆ ਹੋਇਆ, ਉਹ ਮੈਂ ਤੁਹਾਡੇ ਨਾਲ ਨਹੀਂ ਸ਼ੇਅਰ ਕਰਾਂਗੀ। ਵਿਦਆਊਟ ਪਰਮਿਸ਼ਨ ਮੈਂ ਸ਼ੇਅਰ ਕੁਝ ਵੀ ਨਹੀਂ ਕਰ ਸਕਦੀ। ਔਰ ਇੱਧਰ ਦਰਵਾਜ਼ੇ 'ਤੇ ਲਗਾ ਰੱਖਿਆ ਟਾਈਮ ਟੇਬਲ। ਇੱਧਰ ਚੱਲਦੇ ਹਾਂ। ਇੱਧਰ ਨਾਲ ਹੀ ਅਲਮੀਰਾ। ਅਲਮੀਰਾ ਕਾਫੀ ਵੱਡੀ ਦਿੱਤੀ ਹੋਈ ਹੈ। ਇੱਥੇ ਬੱਚਿਆਂ ਨੇ ਆਪਦਾ ਲਗਾਇਆ ਹੋਇਆ ਸਾਰਾ, ਜਿੱਦਾਂ ਹੁਣ ਐਗਜ਼ਾਮ ਸਟਾਰਟ ਹੋ ਰਹੇ ਨੇ ਤਾਂ ਉਹਨਾਂ ਨੇ ਆਪਦਾ time table, date sheet, syllabus ਜੋ ਵੀ ਹੈ ਸਾਰਾ ਕੁਝ ਲਗਾਇਆ ਹੋਇਆ। ਇੱਧਰ ਸਾਹਿਬਜੋਤ ਨੇ ਲਗਾਇਆ ਹੋਇਆ। ਇਹ ਇੱਧਰ ਵਾਲੀ ਸਾਈਡ ਹੈ ਜਿਹੜੀ, ਇਹ ਮਨਰੀਤ ਦੀ ਹੈ ਔਰ ਇੱਧਰ ਵਾਲੀ ਹੈ ਉਹ ਸਾਹਿਬਜੋਤ ਦੀ ਹੈ। ਇਹਦੇ ਪਾਰਟੀਸ਼ਨ ਹੈ, ਅੰਦਰ ਵੀ ਦਿਖਾ ਦਿੰਨੀ ਆ ਮੈਂ ਤੁਹਾਨੂੰ।
ਇਹ ਸਾਹਿਬਜੋਤ ਦਾ ਸਾਈਡ ਹੈ ਔਰ ਇਹ ਮਨਰੀਤ ਦੀ ਸਾਈਡ ਹੈ। ਔਰ ਇੱਥੇ ਇਹਨਾਂ ਦੀ ਰਹਿੰਦੀ ਹੈ ਥੋੜੀ ਬਹੁਤ ਜਿਹੜੀ ਬਚੀ ਹੋਈ ਹੈ, ਮਤਲਬ ਸਟੇਸ਼ਨਰੀ ਵਗੈਰਾ ਜਾਂ ਫਾਈਲਾਂ ਵਗੈਰਾ। ਔਰ ਨੀਚੇ ਮੈਂ ਆਪਣਾ ਸਮਾਨ ਰੱਖਿਆ ਹੋਇਆ, ਚੱਦਰ, ਬੈੱਡ ਸ਼ੀਟ, ਜੋ ਵੀ ਕੁਸ਼ਨ ਵਗੈਰਾ, ਔਰ ਇਹਦੇ ਵਿੱਚ ਕਵਰ ਵਿੱਚ ਪਾ ਕੇ ਰੱਖਦੀ ਹਾਂ ਮੈਂ। ਇੱਕ ਇਹਦਾ ਉੱਪਰ ਹੈ, ਇੱਥੇ ਲੈਪਟਾਪ ਵਗੈਰਾ, ਐਕਸਟਰਾ ਬੈਗ ਜਿਹੜੇ ਡੇਲੀ ਬੇਸ 'ਤੇ ਯੂਜ਼ ਹੁੰਦੇ ਆ, ਔਰ ਛਤਰੀ ਵਗੈਰਾ ਸਾਰਾ ਇੱਕ ਬਾਸਕਿਟ ਵਿੱਚ ਪਾ ਕੇ ਰੱਖਿਆ ਹੋਇਆ। ਕੁਝ ਗਰੋਸਰੀ ਦਾ ਉਹ ਬਾਸਕਿਟ ਵਿੱਚ ਮੈਂ ਸਮਾਨ ਰੱਖਿਆ ਹੋਇਆ, ਕਿਉਂਕਿ ਕਿਚਨ ਵਿੱਚ ਆ ਨਹੀਂ ਰਿਹਾ ਉਹ। ਇੱਧਰ ਮਨਰੀਤ ਨੇ ਆਪਣੇ ਰੱਖੇ ਹੋਏ ਆ ਹੇਅਰ ਬੈਂਡ ਵਗੈਰਾ। ਇੱਦਾਂ ਮੈਂ ਇਹਨਾਂ ਦੀ ਅਲਮੀਰਾ ਸੈੱਟ ਕੀਤੀ ਹੈ। ਕੁਝ ਕੱਪੜੇ ਕੱਲ੍ਹ ਮੈਂ ਕੱਢੇ ਆ ਇੱਥੋਂ ਡੋਨੇਟ ਕਰਨ ਲਈ। ਅਲਮੀਰਾ ਦੇ ਉੱਪਰ ਵੀ ਇੱਕ ਅਲਮੀਰਾ ਦੇ ਰੱਖੀ ਹੈ, ਉੱਤੇ ਕੁਝ ਵੀ ਸਮਾਨ ਰੱਖਣ ਲਈ। ਇਹ ਔਰ ਇਹਦੇ ਨਾਲ ਵੀ ਜਗ੍ਹਾ ਦੇ ਰੱਖੀ ਹੈ। ਇੱਥੇ ਵੀ ਮੈਂ ਦੇਖੋ ਖਾਲੀ ਬਾਕਸ ਰੱਖੇ ਹੋਏ ਆ, ਸਾਰੇ ਪੈਕਿੰਗ ਟਾਈਮ ਯੂਜ਼ ਹੁੰਦੇ ਆ। ਅਲਮੀਰਾ ਦੇ ਨਾਲ ਹੀ ਇੱਧਰ ਰੱਖੀ ਹੈ ਬੁੱਕ ਸ਼ੈਲਫ। ਇਹਦਾ ਕੋਈ ਡੋਰ ਨਹੀਂ ਹੈ, ਵਿਦਆਊਟ ਡੋਰ ਹੈ ਇਹ। ਡੋਰ ਵਾਲੀ ਕੁਝ ਕਾਫੀ ਕੋਸਟਲੀ ਪੈ ਰਹੀ ਸੀ, ਤਾਂ ਮੈਨੂੰ ਇਹੀ ਪਸੰਦ ਆ ਰਹੀ ਸੀ। ਔਰ ਡੋਰ ਵਾਲੀ ਦਾ ਨਾ ਥੋੜਾ ਜ਼ਿਆਦਾ ਸਾਈਜ਼ ਵੱਡਾ ਸੀ, ਉਹ ਇਦਾਂ ਕਰਕੇ ਨਾ ਪੂਰੀ ਨਹੀਂ ਸੀ ਆਉਣੀ ਇੱਥੇ। ਇਹਨੂੰ ਮੈਂ ਕਿਤੇ ਵੀ ਕੋਨੇ ਵਿੱਚ ਐਡਜਸਟ ਕਰ ਸਕਦੀ ਹਾਂ। ਔਰ ਇੱਥੇ ਨਾ ਇੱਕ ਕੰਟੇਨਰ ਵਿੱਚ ਮੈਂ ਜਿਹੜੇ ਬਾਹਰ ਖੇਲਣ ਵਾਲੀਆਂ ਗੇਮ ਨੇ ਨਾ, ਬਾਲ ਵਗੈਰਾ, ਬੈਟ ਬਾਲ ਔਰ ਇਹਨਾਂ ਦੇ ਰੈਕਟ ਵਗੈਰਾ, ਉਹ ਸਾਰੇ ਰੱਖੇ ਹੋਏ ਨੇ। ਆ ਦੋ ਕਲੀਨਿੰਗ ਵਾਲੇ ਨੇ, ਹੋਰ ਮੇਰੇ ਕੋਲ ਕੋਈ ਜਗ੍ਹਾ ਨਹੀਂ ਹੈਗੀ। ਬਾਹਰ ਨਾ ਰੱਖਦੀ ਹਾਂ ਔਰ ਗਲੈਰੀ ਨਾ ਇਹਦੇ ਸਾਰੇ ਆ ਨੂੰ ਖਰਾਬ ਕਰ ਦਿੰਦੀ ਹੈ, ਤਾਂ ਕਰਕੇ ਮੈਂ ਇੱਥੇ ਇਹਦੇ ਵਿੱਚ ਰੱਖੇ ਹੋਏ ਆ। ਇੱਥੇ ਉੱਪਰ ਇਹ ਮਨਰੀਤ ਨੇ ਬਣਾਈਆਂ ਸੀ ਪੇਂਟਿੰਗ, ਉਹ ਫਰੇਮ ਕਰਕੇ ਮੈਂ ਇੱਥੇ ਲਾਈਆਂ ਹੋਈਆਂ ਨੇ। ਉੱਪਰ ਕੁਝ ਡੈਕੋਰੇਸ਼ਨ ਦਾ ਸਮਾਨ ਰੱਖਿਆ ਮੈਂ, ਕੁਝ ਟੋਇਜ਼ ਰੱਖੇ ਹੋਏ ਨੇ। ਇੱਥੇ ਇਸ ਸੈਕਸ਼ਨ ਵਿੱਚ ਰਹਿੰਦੀਆਂ ਨੇ, ਮਤਲਬ ਸਟੋਰੀ ਬੁੱਕਸ ਨੇ ਸਾਰੀਆਂ, ਸਾਰਿਆਂ ਦੀਆਂ ਕੁਝ ਮੈਗਜ਼ੀਨ ਨੇ, ਕੁਝ ਮੇਰੀ ਬੁੱਕਸ ਨੇ, ਡਿਕਸ਼ਨਰੀ ਹੈ। ਇਹ ਵਾਲੇ ਸੈਕਸ਼ਨ ਵਿੱਚ ਇਹ ਮਨਰੀਤ ਦੀਆਂ ਸਕੂਲ ਬੁੱਕਸ ਨੇ, ਉਹਦੇ ਪੈਨ ਵਗੈਰਾ ਨੇ। ਇਹ ਮੈਂ ਕੱਪ ਵਿੱਚ ਪਾ ਕੇ ਰੱਖੇ ਨੇ। SBI bank 'ਚ ਜਾਂਦੇ ਹੀ ਰਹੀਦਾ ਤਾਂ ਉੱਥੋਂ ਉਹਨਾਂ ਨੇ ਗਿਫਟ ਕੀਤਾ ਸੀ।
ਇਹ ਸਾਹਿਬਜੋਤ ਦਾ ਸੈਕਸ਼ਨ ਹੈ, ਇਹਦੇ ਵਿੱਚ ਸਾਹਿਬਜੋਤ ਦੀਆਂ ਬੁੱਕਸ ਰਹਿੰਦੀਆਂ ਨੇ, ਸਕੂਲ ਬੁੱਕਸ। ਨਾਲ ਮੈਂ ਇੱਕ ਇੱਕ ਨਾ ਪਲਾਂਟ ਰੱਖਿਆ ਹੋਇਆ ਜੀ। ਇਹ ਕੱਪ ਨੇ, ਇਹ ਤੁਸੀਂ ਪਹਿਲਾਂ ਵੀ ਮੈਂ ਵੀਡੀਓ ਸ਼ੇਅਰ ਕੀਤੀ ਹੋਈ ਹੈ, ਵੀਡੀਓ ਪਾਈ ਸੀ, ਉਹਦੇ ਵਿੱਚ ਦਿਖਾਇਆ ਸੀ। ਇਹ ਕੱਪ ਮੇਰੇ ਕੋਲ ਪਹਿਲਾਂ ਦੇ ਸੀਗੇ ਔਰ ਉਹਨਾਂ ਵਿੱਚ ਮੈਂ ਇੱਦਾਂ ਫਲਾਵਰ ਪਾ ਕੇ ਨਾ ਰੱਖੇ ਹੋਏ ਆ। ਕਲਰ ਬਹੁਤ ਅੱਛਾ ਹੈ, ਤਾਂ ਹੀ ਕਰਕੇ ਮੈਂ ਇਹਨਾਂ ਨੂੰ ਮਤਲਬ ਐਵੇਂ ਯੂਜ਼ ਕਰ ਰਹੀ ਹਾਂ, ਅੱਛੇ ਲੱਗਦੇ ਆ। ਔਰ ਇੱਥੇ ਮੇਰੀਆਂ ਡਾਇਰੀਜ਼ ਰਹਿੰਦੀਆਂ ਨੇ, ਜਿਹੜੀਆਂ ਮੈਂ YouTube ਵਿੱਚ ਮੈਨੂੰ ਲੋੜ ਪੈਂਦੀਆਂ ਨੇ ਜਾਂ ਕਿਸੇ ਨੂੰ ਵੀ ਘਰ ਵਿੱਚ ਕੁਝ ਵੀ ਜ਼ਰੂਰਤ ਪੈਂਦੀ ਹੈ ਤਾਂ ਡਾਇਰੀਜ਼ ਦੀ ਇੱਥੋਂ ਅਸੀਂ ਲੈਂਦੇ ਹਾਂ। ਇੱਥੇ ਪੈਨ ਰੱਖੇ ਹੋਏ ਨੇ। ਇੱਕ ਸਾਹਿਬਜੋਤ ਨੇ ਆਪਣੀ ਕਾਰ ਰੱਖੀ ਹੋਈ ਹੈ। ਇੱਥੇ ਮਲਟੀਪਰਪਜ਼ ਬਾਕਸ ਨੇ, ਇਹਨਾਂ ਵਿੱਚ ਘਰ ਦਾ ਸਮਾਨ ਰੱਖਿਆ ਹੋਇਆ ਕੁਛ, ਜੋ ਵੀ ਸਟਿਚਿੰਗ ਵਗੈਰਾ ਦਾ ਹੈ, ਮੈਡੀਕਲ ਕਿਟ ਦਾ ਹੈ ਕੁਛ ਇੱਥੇ, ਜੋ ਵੀ ਘਰੇ ਡਿਟੋਲ ਵਗੈਰਾ ਯੂਜ਼ ਹੁੰਦੀ ਹੈ। ਦਵਾਈਆਂ ਵਗੈਰਾ ਮੈਂ ਉੱਧਰ ਡਰੋਰ ਵਿੱਚ ਰੱਖੀਆਂ ਹੋਈਆਂ ਨੇ ਕਿਉਂਕਿ ਇਹਦੇ ਵਿੱਚ ਆ ਨਹੀਂ ਰਹੀਆਂ। ਇੱਥੇ ਸਟਿਚਿੰਗ ਵਗੈਰਾ ਦੇ ਦੋ ਨੇ ਬਾਕਸ, ਆ ਵੀ ਨੇ, ਇਹਦੇ ਵਿੱਚ ਵੀ ਰੱਖੀਆਂ ਹੋਈਆਂ ਨੇ। ਔਰ ਇੱਧਰ ਨਾ ਬੈੱਡ ਦੇ ਨੀਚੇ ਵੀ ਮੈਂ ਜਗ੍ਹਾ ਖਾਲੀ ਨਹੀਂ ਰੱਖੀ। ਆ ਅਲਮੀਰਾ ਹੈ, ਤਿੰਨ ਬਾਕਸ ਦੇ ਵਿੱਚ ਅਲਮੀਰਾ ਹੈ। ਇਹਨੂੰ ਖੋਲ੍ਹਿਆ ਨਹੀਂ ਹੈ ਕਿਉਂਕਿ ਜਗ੍ਹਾ ਘੱਟ ਘੱਟ ਹੈ। ਇਹ ਕਾਫੀ ਵੱਡੀ ਹੈ ਅਲਮੀਰਾ। ਔਰ ਆਹ ਬਾਕਸ ਹੈ, ਇਹ ਇਸੇ ਬੁੱਕ ਸ਼ੈਲਫ ਦਾ ਹੀ ਹੈ, ਬੁੱਕ ਸ਼ੈਲਫ ਦਾ ਇਹ ਬਾਕਸ ਹੈ। ਜਦੋਂ ਸ਼ਿਫਟਿੰਗ ਟਾਈਮ ਫਿਰ ਮੈਨੂੰ ਇਹਦੇ ਵਿੱਚ ਦੁਬਾਰਾ ਪੈਕ ਕਰਕੇ ਲੈ ਕੇ ਜਾਣੀ ਹੋਏਗੀ ਤਾਂ ਮੈਂ ਇੱਥੇ ਰੱਖਿਆ ਇਹਨੂੰ। ਔਰ ਸਟੱਡੀ ਟੇਬਲ ਨੇ ਇੱਥੇ। ਇੱਧਰ ਦੋ ਬਾਕਸ ਰੱਖੇ ਨੇ, ਇਹਨਾਂ ਵਿੱਚ ਟੋਇਜ਼ ਨੇ। ਔਰ ਇਹਨੂੰ ਥੋੜ੍ਹਾ ਜਿਹਾ ਇਗਨੋਰ ਕਰਿਓ, ਇਹਨੂੰ ਮੈਨੂੰ ਜਗ੍ਹਾ ਨਹੀਂ ਹੈਗੀ ਕਿਤੇ ਵੀ ਰੱਖਣ ਦੀ। ਇਹਦੇ ਵਿੱਚ ਇਲੈਕਟ੍ਰੀਕਲ ਦਾ ਸਮਾਨ ਹੈ, ਟੂਲ ਬਾਕਸ। ਔਰ ਉੱਧਰ ਕੁਛ ਕੁਛ ਟੋਇਜ਼ ਵੀ ਪਏ ਨੇ ਉੱਧਰ ਵੀ ਬੱਚਿਆਂ ਦੇ। ਔਰ ਇਹ ਹੈ bunk bed. ਇੱਕ ਵੀਡੀਓ ਪਹਿਲਾਂ ਵੀ ਮੈਂ ਸ਼ੇਅਰ ਕੀਤੀ ਸੀ, ਉਹਦੇ ਵਿੱਚ ਵੀ ਇਹ ਮੈਂ ਕਿਡਸ ਟੂਰ ਦਿੱਤਾ ਹੋਇਆ ਸੀ। ਉਹ ਪਹਿਲਾਂ ਵਾਲੇ ਘਰ ਵਿੱਚ ਰਹਿੰਦੇ ਸਾਂ ਉਦੋਂ ਦਾ ਇਹ। ਇਹ ਬੈੱਡ ਮਨਰੀਤ ਦਾ ਨੀਚੇ ਵਾਲਾ ਔਰ ਉੱਪਰ ਵਾਲਾ ਹੈ ਸਾਹਿਬਜੋਤ ਦਾ। ਆਪਦੇ ਟੈਡੀ ਬੀਅਰ ਇੱਦਾਂ ਰੱਖ ਕੇ ਗਏ ਆ। ਥੋੜ੍ਹਾ ਬਹੁਤਾ ਮੈਂ ਪਿੱਛੋਂ ਸੈਟਿੰਗ ਕਰ ਦਿੰਦੀ ਹਾਂ, ਜਿੰਨੀ ਕੁ ਉਹਨਾਂ ਕੋਲੋਂ ਹੁੰਦੀ ਆ ਉਹ ਕਰਕੇ ਆਪਦੀ ਬੈੱਡ ਵਗੈਰਾ ਸੈੱਟ ਕਰ ਜਾਂਦੇ ਨੇ। ਔਰ ਉਹ ਬੈਗ ਲਾ ਰੱਖੇ ਨੇ ਬੱਚਿਆਂ ਦੇ ਬੈੱਡਾਂ ਲਈ, ਇੱਕ ਉੱਪਰ ਲਈ ਵੀ ਹੈ। ਕੁਛ ਕੁਛ ਸਾਮਾਨ ਨਾ ਇਹਨਾਂ ਨੂੰ ਥੱਲੇ ਰੱਖਦੇ ਰਹਿੰਦੇ ਸੀ, ਤਾਂ ਫਿਰ ਮੈਂ ਆਹ ਬੈਗ ਅਰੇਂਜ ਕੀਤੇ ਇੱਥੇ। ਹੁਣੇ ਕੁਛ ਵੀ ਆਪਣਾ ਬੁੱਕ ਵਗੈਰਾ ਰਾਤ ਨੂੰ ਪੜ੍ਹਦੇ ਆ ਤਾਂ ਇੱਥੇ ਰੱਖ ਕੇ ਸੋ ਜਾਂਦੇ ਆ। ਔਰ ਇੱਕ ਲਗਾਈ ਹੈ ਲਾਈਟਿੰਗ।
ਇਹ ਸਾਹਿਬਜੋਤ ਨੇ ਆਈਡੀਆ ਦਿੱਤਾ। ਇਹ ਦੀਵਾਲੀ ਵਾਲੀ ਲਾਈਟ ਨਾ ਪਈ ਸੀਗੀ ਔਰ ਬਹੁਤ ਜ਼ਿਆਦਾ ਲੰਬੀ ਹੈ ਇਹ, ਤਾਂ ਅਸੀਂ ਇਹਨੂੰ ਇੱਦਾਂ ਇੱਥੇ ਸੈੱਟ ਕੀਤਾ ਇੱਦਾਂ ਪੂਰੀ। ਕਦੇ ਕਦੇ ਨਾ ਬੱਚਿਆਂ ਦੀ ਵੀ ਮੰਨ ਲੈਣੀ ਚਾਹੀਦੀ ਹੈ, ਉਹਨਾਂ ਨੂੰ ਵੀ ਮਨ ਕਰਦਾ ਰਹਿੰਦਾ। ਕਹਿੰਦੇ ਸਾਹਿਬਜੋਤ ਕਹਿ ਰਿਹਾ ਸੀ ਕਿ ਮੰਮਾ ਲਾ ਦਿਓ ਸਾਡੇ ਕਮਰੇ 'ਚ, ਕਦੋਂ ਲਾਓਗੇ? ਕਿਉਂਕਿ ਮੈਂ ਆਪਣੇ ਕਮਰੇ 'ਚ ਲਾਈ ਸੀ ਨਾ, ਮੈਂ ਵੀਡੀਓ ਵੀ ਸ਼ੋਰਟ ਵੀ ਪਾਈ ਸੀਗੀ। ਤਾਂ ਆ ਫਿਰ ਕਲਰਫੁੱਲ ਲਾਈਟ ਲਗਾਈ ਹੈ। ਇਹਦਾ ਨਾਈਟ ਵਿਊ ਦਿਖਾਉਂਦੀ ਮੈਂ ਤੁਹਾਨੂੰ ਇੱਦਾਂ। ਇਹਦਾ ਕਨੈਕਸ਼ਨ ਇੱਥੋਂ ਦਿੱਤਾ ਪ੍ਰਿੰਟਰ ਦੇ ਉੱਪਰ, ਔਰ ਇਹਦੀ ਸੈਟਿੰਗ ਵੀ ਕਰ ਸਕਦੇ ਹਾਂ ਆਪਾਂ। ਇੱਦਾਂ ਲਗਾ ਕੇ ਰੱਖ ਦਿਓ ਸਾਰਾ ਦਿਨ। ਔਰ ਇੱਧਰ ਵਿੰਡੋ ਹੋ ਗਈ, ਕਰਟਨ ਵਗੈਰਾ ਹਜੇ ਮੈਂ ਚੇਂਜ ਨਹੀਂ ਕੀਤੇ। ਇੱਥੋਂ ਪੂਰਾ ਵਿਊ ਦਿਖਦਾ ਬਾਹਰ ਦਾ। ਮੈਂ ਲਾਇਆ ਹੋਇਆ ਏਸੀ ਚੱਲ ਰਿਹਾ, ਤਾਂ ਮੈਂ ਬੰਦ ਕੀਤੇ ਹੋਇਆ ਡੋਰ, ਗਲਾਸ ਡੋਰ ਬੰਦ ਕੀਤੇ ਹੋਏ ਆ। ਔਰ ਇੱਧਰ ਟੋਏ ਨੇ ਉਹਨਾਂ ਦੇ, ਕਾਰ ਹੈ ਬੜੇ ਵਾਲੀ। ਇਹ ਹੁਣੀ ਕੱਢੀ, ਇਹ ਪਹਿਲਾਂ ਉੱਪਰ ਪਈ ਸੀਗੀ, ਉਸ ਦਿਨ ਕੂਲਰ ਵਾਲੇ ਬਾਕਸ ਵਿੱਚ ਸੀ, ਤਾਂ ਇੱਥੇ ਹੁਣ ਉਹ ਨਿਕਲੀ ਹੈ ਤਾਂ ਸਾਹਿਬਜੋਤ ਨੇ ਖੇਲਣ ਵਾਸਤੇ ਰੱਖੀ ਹੋਈ ਆ। ਇੱਥੇ ਇੱਕ ਮੈਂ ਨੀਚੇ ਬੈਡਿੰਗ ਲਗਾਈ ਹੋਈ ਹੈ, ਗਦੇਲੇ ਵਿਛਾ ਕੇ ਉੱਤੇ ਚਾਦਰ ਵਿਛਾ ਰੱਖੀ ਹੈ। ਔਰ ਇੱਥੇ ਹੀ ਅਸੀਂ ਖਾਣਾ ਖਾਂਦੇ ਹਾਂ, ਇੱਥੇ ਹੀ ਪਲੇਇੰਗ ਪਲੇਸ ਹੈ, ਇੱਥੇ ਹੀ ਬੱਚੇ ਖੇਲਦੇ ਆ, ਇੱਥੇ ਹੀ ਸਾਰਾ ਦਿਨ ਮੈਂ ਵੀ ਇੱਥੇ ਹੀ ਆਪਣਾ ਬਹਿ ਕੇ YouTube ਦਾ ਜੋ ਵੀ ਕੰਮ ਹੈ ਮੈਂ ਕਰਦੀ ਹਾਂ। ਇੱਥੇ ਹੀ ਸਟੱਡੀ ਕਰਦੇ ਆ ਬੱਚੇ ਬਹਿ ਕੇ, ਔਰ ਇੱਥੇ ਹੀ ਖੇਲਦੇ ਆ, ਇੱਥੇ ਹੀ ਸਾਰਾ ਦਿਨ ਕੁੱਦਦੇ ਰਹਿੰਦੇ ਆ। ਕਿਉਂਕਿ ਉੱਧਰ ਬੈੱਡ 'ਤੇ ਖੇਲਦੇ ਸੀ ਪਹਿਲਾਂ, ਉੱਧਰ ਇੱਕ ਤਾਂ ਗਰਮੀ ਔਰ ਇੱਧਰ ਨਾ ਏਸੀ ਲੱਗਿਆ ਹੋਇਆ, ਇਸ ਰੂਮ ਵਿੱਚ ਏਸੀ ਲਵਾਇਆ। ਐਂਟਰੀ ਡੋਰ ਹੈ ਜਿਹੜਾ ਹੋਲ ਦੇ ਨਾਲ ਹੈ, ਔਰ ਇਹ ਵਾਲਾ ਡੋਰ ਹੈ ਜਿਹੜਾ ਇਹ ਬਾਲਕਨੀ ਦੇ ਨਾਲ ਕਨੈਕਟਡ ਹੈ। ਇੱਧਰ ਬਾਲਕਨੀ ਹੈ। ਗਰਮੀ ਬਹੁਤ ਹੈ ਅੱਜ ਵੀ। ਔਰ ਇਸ ਵਾਲ ਤੇ ਮੈਂ ਲਗਾਈਆਂ ਹੋਈਆਂ ਨੇ ਇਹਨਾਂ ਦੀਆਂ ਫੋਟੋਜ਼।
ਅਮਨਰੀਤ ਦੀ ਫੋਟੋ ਹੈ, 1.5-2 ਸਾਲ ਦੀ ਹੋਏਗੀ। ਔਰ ਇਹ ਸਾਹਿਬਜੋਤ ਹੈ, ਇਹ ਵੀ 1.5 ਸਾਲ ਦਾ ਹੈ, ਉਦੋਂ ਦੀ ਫੋਟੋ ਹੈ ਔਰ ਵਿੱਚ ਫਲਾਵਰ ਲਗਾਇਆ।
ਇਹ ਸੀ ਬੱਚਿਆਂ ਦਾ ਸਮਾਲ ਰੂਮ, ਕਿੱਦਾਂ ਕਰਕੇ ਇਹਨੂੰ ਮੈਂ ਸੈੱਟ ਕੀਤਾ ਵੀਡੀਓ ਵਿੱਚ ਦਿਖਾਇਆ।
ਹਾਂਜੀ, ਤੁਹਾਨੂੰ ਕਿੱਦਾਂ ਦੀ ਲੱਗੀ ਰੂਮ ਦੀ ਸੈਟਿੰਗ ਤੇ ਡੈਕੋਰੇਸ਼ਨ, ਕਮੈਂਟ ਕਰਕੇ ਜ਼ਰੂਰ ਦੱਸਿਓ। ਔਰ ਰੂਮ ਦੀ ਕਿਹੜੀ ਚੀਜ਼, ਕਿਹੜਾ ਪਲੇਸ ਤੁਹਾਨੂੰ ਵਧੀਆ ਲੱਗਿਆ, ਉਹ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ। ਅੱਜ ਦੇ vlog ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ vlog ਵਿੱਚ। Thank you, bye.